ਸਤਿ ਸ਼੍ਰੀ ਅਕਾਲ ਜੀ, ਮੈਂ ਧਰਮਿੰਦਰ ਸਿੰਘ, ਜਨਰਲ ਸੈਕਟਰੀ, ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਪੰਜਾਬ। ਅੱਜ ਮੁਕੇਰੀਆਂ ਦੇ ਵਿੱਚ ਸੰਯੁਕਤ ਕਿਸਾਨ ਮੋਰਚਾ ਮੁਕੇਰੀਆਂ ਦੇ ਵੱਲੋਂ ਅਸੀਂ ਟਰੈਕਟਰ ਮਾਰਚ ਕੀਤਾ ਹੈ, ਜਿਹੜਾ ਸੰਯੁਕਤ ਕਿਸਾਨ ਮੋਰਚਾ ਭਾਰਤ ਵੱਲੋਂ ਸੱਦਾ ਸੀਗਾ 26 ਜਨਵਰੀ ਟਰੈਕਟਰ ਮਾਰਚ ਦਾ। ਉਸ ਟਰੈਕਟਰ ਮਾਰਚ ਨੂੰ ਮੁਕੇਰੀਆਂ ਦੀਆਂ 6 ਕਿਸਾਨ ਜਥੇਬੰਦੀਆਂ ਨੇ ਇਕੱਠੀਆਂ ਹੋ ਕੇ ਅੱਜ ਸਿਰੇ ਚਾੜਿਆ। ਜਿਹੜਾ ਟਰੈਕਟਰ ਮਾਰਚ ਸਵੇਰੇ ਰੈਸਟ ਹਾਊਸ ਮੁਕੇਰੀਆਂ ਤੋਂ ਸ਼ੁਰੂ ਹੋ ਕੇ ਅਲੱਗ-ਅਲੱਗ ਪਿੰਡਾਂ ਤੋਂ ਹੁੰਦਾ ਹੋਇਆ hajipur, hajipur ਤੋਂ ਢਾਡੇ ਕਟਵਾਲ ਦੀ ਹੁੰਦਾ ਹੋਇਆ ਕਾਂਜੂਪੀਰ ਤੇ ਆਖਰ ਮਾਹਸੇ ਮਾਨਸਰ ਟੋਲ ਪਲਾਜ਼ੇ ਤੇ ਖਤਮ ਕੀਤਾ। ਇਸ ਟਰੈਕਟਰ ਮਾਰਚ ਅਲੱਗ-ਅਲੱਗ ਜਿਹੜੀਆਂ ਇਹ ਕਿਸਾਨ ਜਥੇਬੰਦੀਆਂ ਨੇ ਸ਼ਮੂਲੀਅਤ ਕੀਤੀ। ਹਾਂ, ਇਹ ਜ਼ਰੂਰ ਹੈ ਵੀ ਮੁਕੇਰੀਆਂ ਦੇ ਵਿੱਚ ਜਿਹੜੀਆਂ ਲੰਬੇ ਸਮੇਂ ਤੋਂ ਹਰਸੇ ਮਾਨਸਰ ਟੋਲ ਪਲਾਜ਼ੇ ਦੇ ਉੱਪਰ ਜਿਹੜੀਆਂ ਕਿਸਾਨ ਜਥੇਬੰਦੀਆਂ ਵੱਲੋਂ ਲਗਾਤਾਰ ਮੋਰਚਾ ਲਗਾ ਕੇ ਰੱਖਿਆ, ਕੁਝ ਜਥੇਬੰਦੀਆਂ ਪਾਸੇ ਵੀ ਗਈਆਂ, ਪਰ ਅਸੀਂ ਲਗਾਤਾਰ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਇਕੱਠਿਆਂ ਹੋ ਕੇ ਸੱਦਾ ਦੇ ਰਹੇ ਹਾਂ ਵੀ ਇੱਕੋ ਹੀ ਝੰਡੇ ਹੇਠ ਇਕੱਠਿਆਂ ਹੋ ਕੇ ਸੰਯੁਕਤ ਕਿਸਾਨ ਮੋਰਚੇ ਭਾਰਤ ਦੇ ਵੱਲੋਂ ਜਿਹੜਾ ਸੱਦਾ ਆ ਰਿਹਾ ਹੈ, ਉਹਨੂੰ ਲਾਗੂ ਕੀਤਾ ਜਾਵੇ। ਇਹਦੇ ਵਿੱਚ ਅੱਜ ਇਸ ਐਕਸ਼ਨ ਦੇ ਵਿੱਚ ਜਿਹੜਾ ਕੇਂਦਰ ਸਰਕਾਰ ਵੱਲੋਂ ਜਿਹੜਾ ਹੈ ਕੌਮੀ ਖੇਤੀਬਾੜੀ ਦੇ ਨਾਲ ਕੌਮੀ ਮੰਡੀਕਰਨ ਦੀ ਜਿਹੜੀ ਖਰੜਾ ਹੈ, ਉਹਨੂੰ ਰੱਦ ਕਰਾਉਣ ਦੀ ਮੰਗ ਨੂੰ ਲੈ ਕੇ ਤੇ ਪਲੱਸ ਐਮਐਸਪੀ ਦੀਆਂ ਰਹਿੰਦੀਆਂ ਜਿਹੜੀਆਂ ਮੰਗਾਂ ਆ, ਉਹਨਾਂ ਨੂੰ ਮਨਾਉਣ ਦੇ ਲਈ ਜਿਹੜਾ ਸਿੱਧੇ ਤੌਰ ਤੇ ਸੰਯੁਕਤ ਕਿਸਾਨ ਮੋਰਚਾ ਭਾਰਤ ਹੈ, ਉਹਦੇ ਸੱਦੇ ਦੇ ਉੱਪਰ ਅੱਜ ਮੁਕੇਰੀਆਂ ਦੇ ਵਿੱਚ ਟਰੈਕਟਰ ਮਾਰਚ ਹੋਇਆ ਆ। ਇਸ ਮਾਰਚ ਦੇ ਵਿੱਚ ਅਲੱਗ-ਅਲੱਗ ਪਿੰਡਾਂ ਤੋਂ ਵੱਡੀ ਗਿਣਤੀ ਕਿਸਾਨ ਸ਼ਾਮਲ ਹੋਏ ਆ, ਚਾਹੇ ਉਹ ਮਿਲ ਦੇ ਨਾਲ ਬਸਦੇ ਜਿਹੜੇ ਪਿੰਡ ਹੈ ਬਿਸ਼ਨਪੁਰ, ਉਹਨਾਂ ਦੀ ਜਿਹੜੀ ਹੈ ਮੁੱਖ ਤੌਰ ਤੇ ਜਿਹੜੀ ਮੁਸ਼ਕਲ ਆ ਰਹੀ ਹੈ ਪੋਲਿਊਸ਼ਨ ਦੀ ਲੈ ਕੇ, ਉਹਨਾਂ ਨੇ ਜ਼ਿਕਰ ਕੀਤਾ ਹੈ ਸਵੇਰੇ ਹੀ ਟਰੈਕਟਰ ਮਾਰਚ ਸ਼ੁਰੂ ਹੁੰਦਿਆਂ ਹੀ ਵੀ ਸਾਡੇ ਪਿੰਡ ਜਿਹੜੀ ਸੁਆਹ ਤੇ ਪਾਣੀ ਦਾ ਜਿਹੜਾ ਪੋਲਿਊਸ਼ਨ ਲਗਾਤਾਰ ਮਿਲ ਵੱਲੋਂ ਕੀਤਾ ਜਾ ਰਿਹਾ ਹੈ ਤੇ ਮਿਲ ਦੇ ਪ੍ਰਬੰਧਕਾਂ ਦੇ ਵੱਲੋਂ ਜਿਹੜਾ ਉਹਦਾ ਧਿਆਨ ਨਹੀਂ ਰੱਖਿਆ ਜਾ ਰਿਹਾ ਹੈ। ਇਹ ਉਸ ਤੋਂ ਇਲਾਵਾ ਮਾਈਨਿੰਗ ਦੇ ਨਾਲ ਪ੍ਰਭਾਵਿਤ hajipur ਦੇ ਪਿੰਡਾਂ ਦੇ ਵੱਲੋਂ ਵੱਡੀ ਗਿਣਤੀ ਕਿਸਾਨਾਂ ਨੇ ਸ਼ਮੂਲੀਅਤ ਕੀਤੀ ਅੱਜ ਦੇ ਐਕਸ਼ਨ ਦੇ ਵਿੱਚ, ਤੇ ਹਲੇੜ ਜਨਾਰਦਨ ਦੇ ਉਹ ਪਿੰਡ ਜਿਹੜੇ ਹੜ੍ਹ ਤੋਂ ਪ੍ਰਭਾਵਿਤ ਹੋਏ, ਉੱਥੋਂ ਵੀ ਵੱਡੀ ਗਿਣਤੀ ਦੇ ਵਿੱਚ ਕਿਸਾਨ ਸ਼ਾਮਲ ਹੋਏ। ਇਹ ਨਹੀਂ, ਹੋਰ ਵੀ ਖਿੱਤੇ ਦੇ ਵਿੱਚੋਂ ਜਿਹੜੇ ਲਗਾਤਾਰ ਕਿਸਾਨੀ ਮਸਲਿਆਂ ਦੇ ਲਈ ਸੰਘਰਸ਼ ਕਰਦੇ ਕਿਸਾਨ ਹੈ, ਕਿਸਾਨ ਆਗੂ ਹੈ, ਉਹਨਾਂ ਨੇ ਵੱਡੀ ਗਿਣਤੀ ਦੇ ਵਿੱਚ ਇਸ ਐਕਸ਼ਨ ਦੇ ਵਿੱਚ ਸ਼ਮੂਲੀਅਤ ਕੀਤੀ। ਇਹ ਸਾਰੀ ਗੱਲਾਂ ਦੇ ਵਿੱਚ ਦੇਖਦੇ ਹੋਏ ਸੰਯੁਕਤ ਕਿਸਾਨ ਮੋਰਚਾ ਮੁਕੇਰੀਆਂ ਦੇ ਵੱਲੋਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ 29 ਤਰੀਕ ਠੀਕ 11 ਵਜੇ ਰੈਸਟ ਹਾਊਸ ਮੁਕੇਰੀਆਂ ਅਗਲੀ ਮੀਟਿੰਗ ਦਾ ਸੱਦਾ ਦਿੱਤਾ ਹੈ, ਤਾਂ ਕਿ ਮੁਕੇਰੀਆਂ ਦੀਆਂ ਇਹਨਾਂ ਮੁਸ਼ਕਲਾਂ ਨੂੰ ਲੈ ਕੇ, ਇਹਨਾਂ ਮੰਗਾਂ ਨੂੰ ਲੈ ਕੇ ਆਉਣ ਵਾਲੇ ਸਮੇਂ ਦੇ ਵਿੱਚ ਸੰਯੁਕਤ ਕਿਸਾਨ ਮੋਰਚਾ ਮੁਕੇਰੀਆਂ ਦੇ ਝੰਡੇ ਹੇਠ ਅਲੱਗ-ਅਲੱਗ ਜਥੇਬੰਦੀਆਂ ਨੂੰ ਨਾਲ ਲੈ ਕੇ ਇੱਕ ਸਾਂਝਾ ਸੰਘਰਸ਼ ਅਸੀਂ ਮੁਕੇਰੀਆਂ ਦੇ ਵਿੱਚ ਵਿੱਢ ਸਕੀਏ, ਕਿਉਂਕਿ ਇੱਥੋਂ ਦੇ ਪ੍ਰਸ਼ਾਸਨ ਦੇ ਵੱਲੋਂ, ਇੱਥੋਂ ਦੇ ਪੂਰੇ ਤੰਤਰ ਦੇ ਵੱਲੋਂ ਲਗਾਤਾਰ ਕਿਸਾਨਾਂ ਦਾ ਤੇ ਇੱਥੋਂ ਦੇ ਬਸਦੇ ਲੋਕਾਂ ਦਾ ਘਾਣ ਕੀਤਾ ਜਾ ਰਿਹਾ ਹੈ। ਉਹਦੇ ਤੋਂ ਵੱਡੀ ਇੱਕ ਸਮੱਸਿਆ ਜਿਹੜਾ ਉਹ ਮਾਰਚ ਅੱਜ ਕੀਤਾ ਹੈ ਤੇ ਜਿਹੜਾ ਮੁਕੇਰੀਆਂ ਦੇ ਕਿਸਾਨਾਂ ਨੇ ਇਹ ਗੱਲ ਮਹਿਸੂਸ ਕੀਤੀ ਵੀ hajipur ਦੇ ਵਿੱਚ ਟੋਟਲ ਸੜਕਾਂ ਟੁੱਟੀਆਂ ਹੋਈਆਂ ਹੈ, ਪ੍ਰਸ਼ਾਸਨ ਕੀ ਕਰ ਰਿਹਾ ਹੈ? ਇਹ ਵੀ ਗੱਲਾਂ ਨੂੰ ਲੈ ਕੇ ਅਸੀਂ 29 ਤਰੀਕ ਠੀਕ 11 ਵਜੇ ਰੈਸਟ ਹਾਊਸ ਮੁਕੇਰੀਆਂ ਸਾਰੀ ਕਿਸਾਨ ਜਥੇਬੰਦੀਆਂ ਇਕੱਠੇ ਹੋ ਕੇ ਆਉਣ ਵਾਲੇ ਸਮੇਂ ਦੇ ਵਿੱਚ ਵਿਚਾਰ ਵਟਾਂਦਰਾ ਕਰਾਂਗੇ। ਤੇ ਅੱਜ ਦਾ ਜਿਹੜਾ ਐਕਸ਼ਨ ਹੈ, ਉਹ ਬੜੇ ਵਧੀਆ ਢੰਗ ਦੇ ਨਾਲ ਜਿਹੜਾ ਸਿਰੇ ਚੜਿਆ, ਤੇ ਮੈਂ ਬਾਕੀ ਜਥੇਬੰਦੀਆਂ ਨੂੰ ਵੀ ਸੱਦਾ ਦਿੰਦਾ ਹਾਂ ਕਿ ਉਹ ਇਕੱਠੇ ਹੋ ਕੇ ਸੰਯੁਕਤ ਕਿਸਾਨ ਮੋਰਚਾ ਮੁਕੇਰੀਆਂ ਦੇ ਵੱਲੋਂ ਜਿਹੜਾ ਸੱਦਾ ਦਿੱਤਾ ਜਾ ਰਿਹਾ ਹੈ, ਉਹਦੇ ਵਿੱਚ ਸ਼ਮੂਲੀਅਤ ਕਰਨ।
29 ਤਰੀਕ ਦੀ ਮੀਟਿੰਗ ਦੇ ਵਿੱਚ ਉਹ ਆਪਣੀ ਸ਼ਮੂਲੀਅਤ ਕਰਨ, ਤਾਂ ਕਿ ਸਾਂਝੇ ਤੌਰ ਤੇ ਮੁਕੇਰੀਆਂ ਦੀਆਂ ਕਿਸਾਨੀ ਮੰਗਾਂ ਨੂੰ ਲੈ ਕੇ ਇੱਕ ਸਾਂਝਾ ਸੰਘਰਸ਼ ਅਸੀਂ ਉਸਾਰ ਸਕੀਏ। ਅੱਜ ਦੀ ਟੋਟਲ ਕਵਰੇਜ ਅਸੀਂ Dharminder Mukerian ਦੇ ਫੇਸਬੁੱਕ ਤੇ YouTube ਦੇ ਪੇਜ ਦੇ ਉੱਪਰ ਸਾਂਝਾ ਕਰ ਰਹੇ ਹਾਂ। ਮੈਂ ਅਪੀਲ ਕਰਦਾ ਵੀ ਲਗਾਤਾਰ ਜਿਹੜੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਇਹਨੂੰ ਹੋਰ ਲੋਕਾਂ ਤੱਕ ਪਹੁੰਚਦੇ ਕਰੋ ਤੇ ਵੱਧ ਤੋਂ ਵੱਧ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ। ਜਿਹੜੀਆਂ ਲੜਦੇ ਲੋਕਾਂ ਦੀਆਂ ਅਸਲ ਹਾਲਾਤ ਹੈ ਜ਼ਮੀਨੀ, ਉਹ ਅਸੀਂ ਤੁਹਾਡੇ ਨਾਲ ਲਗਾਤਾਰ ਜਿਹੜੇ ਆ ਗਰਾਊਂਡ ਤੋਂ ਸਾਂਝੇ ਕਰਦੇ ਹਾਂ ਤੇ ਲਗਾਤਾਰ ਸਰਕਾਰ ਤੇ ਉਹਨਾਂ ਕਾਰਪੋਰੇਟ ਘਰਾਣਿਆਂ ਦੀ ਨੀਤੀਆਂ ਦੇ ਵਿਰੁੱਧ ਤਗੜੇ ਸੰਘਰਸ਼ ਉਸਾਰਨ ਦੇ ਯਤਨ ਕਰਦੇ ਹਾਂ। ਉਹਦੇ ਵਿੱਚ ਤੁਹਾਡੇ ਸਾਥ ਦੀ ਵੱਡੀ ਲੋੜ ਹੁੰਦੀ ਹੈ। ਉਹ ਤੁਸੀਂ ਲਗਾਤਾਰ ਸਾਡੀਆਂ ਇਹਨਾਂ ਤਸਵੀਰਾਂ ਨੂੰ ਹੋਰ ਲੋਕਾਂ ਤੱਕ ਤੇ ਪ੍ਰਸ਼ਾਸਨ ਤੱਕ ਤੇ ਉਹਦੇ ਤੋਂ ਉੱਪਰ ਸਰਕਾਰਾਂ ਦੇ ਕੰਨਾਂ ਤੱਕ ਪਹੁੰਚਾਉਣ ਦੇ ਵਿੱਚ ਸਹਾਇਤਾ ਕਰ ਸਕਦੇ ਹੋ। ਧੰਨਵਾਦ।